ਕਸਬਾ ਫਤਿਹਗੜ੍ਹ ਚੂੜੀਆਂ ਦੇ ਕਾਲੀਆ ਪੈਲਸ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਹੰਗਾਮੀ ਮੀਟਿੰਗ। ਚੇਅਰਮੈਨ ਬਲਬੀਰ ਪੰਨੂ ਨੇ ਮਾਧਵ ਬੇਦੀ ਨੂੰ ਐਲਾਨਿਆ ਯੂਥ ਸ਼ਹਿਰੀ ਪ੍ਰਧਾਨ ਅਤੇ ਅਨੂਪ ਬਿੰਦਰਾ ਨੂੰ ਵਾਈਸ ਪ੍ਰਧਾਨ। ਇਸ ਮੌਕੇ ਤੇ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਾਰਟੀ ਵਿੱਚ ਸ਼ਾਮਿਲ ਹੋਣ ਵਾਲੇ ਸਾਰੇ ਵਿਅਕਤੀਆਂ ਦਾ ਉਹ ਧੰਨਵਾਦ ਕਰਦੇ ਹਨ। ਉਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਕੋਈ ਕੰਮ ਪੈਂਦਾ ਹੈ ਤਾਂ ਉਹ ਸਾਡੀ ਟੀਮ ਨਾਲ ਸੰਪਰਕ ਕਰਨ। ਪੰਨੂ ਨੇ ਇਹ ਵੀ ਕਿਹਾ ਕਿ ਉਹ ਹਰ ਵੀਰਵਾਰ ਫਤਿਹਗੜ੍ਹ ਚੂੜੀਆਂ ਵਿਖੇ ਲੋਕਾਂ ਦੀਆਂ ਮੁਸ਼ਕਿਲਾਂ ਸੁਣਨਗੇ, ਜਿਸ ਦੀ ਸ਼ੁਰੂਆਤ ਉਹਨਾਂ ਨੇ ਪਿਛਲੇ ਵੀਰਵਾਰ ਤੋਂ ਕਰ ਦਿੱਤੀ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਸ਼ਿਰਕਤ ਕੀਤੀ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਚੇਅਰਮੈਨ ਪੰਨੂ ਨੇ ਤੇ ਪ੍ਰਧਾਨ ਮਾਧਵ ਬੇਦੀ ਨੇ।
ਅਸੀਂ ਸਾਰੇ ਇੱਕੋ ਜਿਹੇ ਆ, ਸਾਡੀ ਸਾਰਿਆਂ ਦੀ ਸੋਚ ਇੱਕ ਹੈ, ਸਾਡਾ ਸਾਰਿਆਂ ਦਾ ਪਹਿਰਾਵਾ ਇੱਕ ਹੈ, ਸਾਡਾ ਸਾਰਿਆਂ ਦਾ ਖਾਣ ਪੀਣ ਇੱਕ ਹੈ। ਇੱਕ ਹੈ ਨਾ? ਸਾਰਿਆਂ ਦਾ ਇੱਕ ਹੈ, ਸਾਡਾ ਸੇਮ ਹੈ। ਜਿਹੜਾ ਕੋਈ ਜ਼ਹੀਨ ਸ਼ਾਹ ਦੇ ਨਾਲ ਖਾਣਾ ਪੀਣਾ ਨਹੀਂ।
ਵੀਰਵਾਰ ਦਸ ਬਹੁਤ ਬਹੁਤ ਧੰਨਵਾਦ ਜੀ ਅੱਜ ਫਤਿਹਗੜ੍ਹ ਚੂੜੀਆਂ ਦੀ ਯੂਥ ਦੀ ਟੀਮ ਦਾ। ਸਾਡਾ ਵੀਰ ਮਾਧਵ ਬੇਦੀ ਅੱਜ ਜਿਨ੍ਹਾਂ ਨੂੰ ਸ਼ਹਿਰ ਦੀ ਯੂਥ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਹੈ, ਨਾਲ ਇਹਨਾਂ ਨੇ ਸਾਡਾ ਵੀਰ ਅਨੂਪ ਬਿੰਦਰਾ ਜੀ ਜਿਨ੍ਹਾਂ ਨੂੰ ਵਾਈਸ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ, ਕਿਉਂਕਿ ਸ਼ਹਿਰ ਦੇ ਵਿੱਚ ਯੂਥ ਨੂੰ ਲਾਮਬੰਦ ਕਰਨਾ ਬੜਾ ਜ਼ਰੂਰੀ ਹੈ ਔਰ ਯੂਥ ਹੀ ਇੱਕ ਇੱਦਾਂ ਦਾ ਵਾ ਜਿਹੜਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਭਰਾਵਾਂ ਦੀ ਮੈਨੂੰ ਮਿਹਨਤ ਵਧੀਆ ਲੱਗੀ ਹੈ, ਭਰਾਵਾਂ ਨੇ ਬਹੁਤ ਪਾਰਟੀ ਦੇ ਵਿੱਚ ਸਤਿਕਾਰ ਦਿੱਤਾ ਹੈ। ਅਜੇ ਥੋੜ੍ਹੇ ਹੀ ਸਮੇਂ ਤੋਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਲੇਕਿਨ ਕਾਫੀ ਵੱਡੀ ਟੀਮ ਦੇ ਨਾਲ ਸ਼ਾਮਲ ਹੋਏ ਨੇ। ਪਰ ਜਿੱਦਾਂ ਜਿੱਦਾਂ ਪਾਰਟੀ ਦੇ ਵਿੱਚ ਜਿਹੜਾ ਵੀ ਵੀਰ ਮਿਹਨਤ ਕਰੂਗਾ, ਉਸੇ ਹਿਸਾਬ ਨਾਲ ਉਹਦੀ ਮਿਹਨਤ ਦਾ ਉਹਨੂੰ ਫਲ ਦਿੱਤਾ ਜਾਊਗਾ। ਥੋੜ੍ਹੇ ਸਮੇਂ ਤੱਕ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਨਾਮ ਇਹਨਾਂ ਦਾ ਪਾਰਟੀ ਵੱਲੋਂ ਲਿਸਟ ਦੇ ਵਿੱਚ ਵੀ ਜ਼ਰੂਰ ਹੋਊਗਾ। ਮੈਂ ਪਾਰਟੀ ਨੂੰ ਨਾਮ ਇਹਨਾਂ ਦਾ ਇੱਕ ਦੋ ਦਿਨ ਦੇ ਵਿੱਚ ਮੈਂ ਆਫੀਸ਼ੀਅਲ ਨਾਮ ਭੇਜ ਦਾਂਗਾ। ਪ੍ਰਧਾਨਗੀ ਦਾ ਨਾਮ ਪ੍ਰੋਪਰ ਪਾਰਟੀ ਵੱਲੋਂ ਮਾਨ ਸਨਮਾਨ ਦਿੱਤਾ ਜਾਊਗਾ। ਔਰ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸ਼ਹਿਰ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵਾਸਤੇ ਜਿਹੜੀ ਵੀ ਅਸੀਂ ਟੀਮ ਚੁਣੀ ਹੈ, ਉਸ ਟੀਮ ਦਾ ਸਾਥ ਦਿਓ। ਮੈਂ ਕੋਸ਼ਿਸ਼ ਕਰਿਆ ਕਰੂੰਗਾ ਸ਼ਹਿਰ ਦੀਆਂ ਤੇਰਾਂ ਵਾਰਡਾਂ ਦੀਆਂ ਮੁਸ਼ਕਲਾਂ ਮੈਂ ਦਸ ਤੋਂ ਬਾਰਾਂ ਵੀਰਵਾਰ ਦੇ ਵੀਰਵਾਰ ਮੈਂ ਦਸ ਤੋਂ ਬਾਰਾਂ ਬੈਠਿਆ ਕਰਾਂਗਾ। ਪਿਛਲੇ ਵੀਰਵਾਰ ਕੋਈ ਮੈਨੂੰ ਥੋੜ੍ਹੀ ਸਰੀਰਕ ਮੁਸ਼ਕਲ ਆ ਗਈ ਸੀ, ਪ੍ਰੋਬਲਮ ਹੋ ਗਈ, ਇਸ ਕਰਕੇ ਮੈਂ ਮਾਫੀ ਚਾਹੁੰਦਾ, ਆ ਨਹੀਂ ਸਕਿਆ। ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਵੀਰਵਾਰ ਦੇ ਵੀਰਵਾਰ ਮੈਂ ਕਮੇਟੀ ਘਰ ਦਸ ਤੋਂ ਬਾਰਾਂ ਹਰ ਤਰ੍ਹਾਂ ਦੀ ਮੁਸ਼ਕਲ, ਹਰ ਪਰਿਵਾਰ ਦੀ ਹਰ ਤਰ੍ਹਾਂ ਦੀ ਮੈਂ ਮੁਸ਼ਕਲ ਸੁਣਿਆ ਕਰੂੰਗਾ। ਤੇ ਮੇਰੀ ਸਾਰੇ ਸ਼ਹਿਰ ਨੂੰ ਬੇਨਤੀ ਹੈ, ਕਿਸੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ, ਕਿਉਂਕਿ ਮੈਨੂੰ ਗੱਲਾਂ ਸੁਣਨ ਦੇ ਵਿੱਚ ਆ ਰਹੀਆਂ, ਕੋਈ ਪ੍ਰਸ਼ਾਸਨ ਦੇ ਨੁਮਾਇੰਦੇ ਕੰਮ ਕਰਨ ਵਾਸਤੇ ਕੋਈ ਰਿਸ਼ਵਤ ਵਗੈਰਾ ਕਿਸੇ ਨੇ ਮੰਗੀ ਸੀ, ਮੈਨੂੰ ਪਤਾ ਲੱਗਾ ਸੀ ਪਿੱਛੇ ਜੇ। ਕੋਈ ਵੀ ਭਰਾ ਇੱਦਾਂ ਦਾ ਕੰਮ ਨਾ ਕਰੋ। ਆਮ ਆਦਮੀ ਪਾਰਟੀ ਇਮਾਨ ਇਮਾਨਦਾਰ ਪਾਰਟੀ ਹੈ, ਆਮ ਆਦਮੀ ਪਾਰਟੀ ਦਾ ਸਾਥ ਦਿਓ। ਜਿੱਥੇ ਵੀ ਤੁਹਾਨੂੰ ਕੋਈ ਇੱਦਾਂ ਦੀ ਚੀਜ਼ ਲੱਗਦੀ ਹੈ, ਤੁਸੀਂ ਮੇਰੇ ਤੱਕ ਮੈਸੇਜ ਪਹੁੰਚਾਓ। ਕਿਸੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ ਕੋਈ ਪੈਸਾ ਦੇ ਕੇ ਕੰਮ ਨਾ ਕਰੋ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਇਹਨੇ ਪਹਿਲੋਂ ਸਾਡਾ ਵੀਰ
ਸਾਹਿਬ, ਜਿਹੜਾ ਸੇਵਾ ਕੇਂਦਰ ਆ, ਉੱਥੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਕੰਮਾਂ ਕਾਰਾਂ ਨੂੰ ਲੈ ਕੇ, ਜਿਹੜਾ ਸੇਵਾ ਕੇਂਦਰ ਉੱਥੇ ਲੋਕ ਸੰਤੁਸ਼ਟ ਨਹੀਂ।
ਮੈਂ ਮੈਂ ਦੇਖੋ ਬਾਠ ਸਾਹਿਬ, ਅੱਜ ਤੁਸੀਂ ਮੈਨੂੰ ਦੱਸਿਆ, ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਸੇਜ ਜ਼ਰੂਰ ਪਹੁੰਚਾਇਆ ਕਰੋ, ਕਿਉਂਕਿ ਲੀਡਰ ਨੂੰ ਵੀ ਤਾਂ ਹੀ ਪਤਾ ਲੱਗੂਗਾ ਜੇ ਕੋਈ ਮੈਸੇਜ ਦੇਵੇਗਾ। ਲੀਡਰ ਨੂੰ ਵੀ ਤਾਂ ਹੀ ਪਤਾ ਲੱਗੇ। ਮੈਸੇਜ ਮੈਸੇਜ ਜ਼ਰੂਰ ਪਹੁੰਚਾਇਆ ਕਰੋ। ਥੋੜ੍ਹੇ ਦਿਨ ਪਹਿਲਾਂ ਤੁਸੀਂ ਮੈਨੂੰ ਫੋਟੋ ਪਾਈ ਸੀ, ਉਸੇ ਵੇਲੇ ਮੈਂ ਬੰਦੇ ਭੇਜੇ। ਇਸ ਕਰਕੇ ਵਾਰਡ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਫਰਜ਼ ਬਣਦਾ ਵੀ ਮੇਰੇ WhatsApp ਤੇ ਮੈਸੇਜ ਕਰ ਦਿਓ, ਮੇਰੇ Facebook page ਤੇ ਕਰ ਦਿਓ, ਮੇਰੇ ਇੰਸਟਾ ਤੇ ਕਰ ਦਿਓ, ਮੈਂ ਜ਼ਰੂਰ ਦੇਖਾਂਗਾ। ਉਹ ਦੇਖ ਕੇ ਜੋ ਵੀ ਜਿੱਦਾਂ ਵੀ ਸਮੱਸਿਆ, ਜਿੱਦਾਂ ਦੀ ਸਮੱਸਿਆ ਹੋਊਗੀ, ਘੰਟੇ ਦੇ ਵਿੱਚ ਹੱਲ ਆਉਣੀ ਹੋਊਗੀ, ਘੰਟੇ 'ਚ ਕਰਾਂਗੇ, ਦਿਨ 'ਚ ਹੋਊਗੀ, ਦੋਵਾਂ 'ਚੋਂ ਜਿੱਦਾਂ ਦੀ ਵੀ ਸਮੱਸਿਆ ਹੋਊਗੀ ਉਹਨੂੰ ਮੈਂ ਸੁਣੂੰਗਾ, ਮੈਂ ਹੱਲ ਕਰੂੰਗਾ। ਮੇਰੀ ਬੇਨਤੀ ਹੈ ਕਿ ਟੀਮ ਵਰਕ ਦੇ ਵਿੱਚ ਅਸੀਂ ਸਾਥ ਜ਼ਰੂਰ, ਜ਼ਰੂਰੀ ਨਹੀਂ ਮੈਂ ਕਹਿੰਦਾ ਕਿ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕੰਮ ਕਰਨਾ, ਸ਼ਹਿਰ ਦੇ ਵਿੱਚ ਕੋਈ ਵੀ ਸ਼ਹਿਰ ਵਾਸੀ ਕੋਈ ਵੀ ਮੈਸੇਜ ਕਰਦਾ, ਮੇਰੀ ਡਿਊਟੀ ਬਣਦੀ ਹੈ, ਕਿਉਂਕਿ ਮੈਂ ਸਾਰਿਆਂ ਦਾ ਸਾਂਝਾ ਲੀਡਰ ਹਾਂ। ਜ਼ਰੂਰੀ ਨਹੀਂ ਵੀ ਇੱਦਾਂ ਦੀ ਕੋਈ ਗੱਲ ਨਹੀਂ ਵੀ ਮੈਂ ਕਹਿੰਦਾ ਆਮ ਆਦਮੀ ਪਾਰਟੀ ਦਾ ਲੀਡਰ ਨਹੀਂ, ਮੈਂ ਪੂਰੇ ਹਲਕੇ ਦਾ ਲੀਡਰ ਹਾਂ। ਕੋਈ ਵੀ ਪਾਰਟੀ ਦਾ ਨੁਮਾਇੰਦਾ ਮੈਨੂੰ ਕੋਈ ਵੀ ਕੰਮ ਕਹਿ ਸਕਦਾ। ਸਰਦਾਰ ਭਗਵੰਤ ਮਾਨ ਜੀ, ਤੁਸੀਂ ਸਪੀਚ ਸੁਣਦੇ ਹੋਵੋਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਹ ਕਹਿੰਦੇ ਨੇ ਅਸੀਂ ਸਾਰੇ ਪੰਜਾਬ ਦੇ ਸੀਐਮ ਹੈ। ਮੈਂ ਕਹਿੰਦਾ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੇ ਸੀਐਮ। ਇਸ ਕਰਕੇ ਮੇਰੀ ਬੇਨਤੀ ਹੈ ਵੀ ਸਾਂਝੇ ਕੰਮ ਦੇ ਵਿੱਚ ਤੁਸੀਂ ਕੋਈ ਵੀ ਕੋਈ ਵੀ ਮੈਸੇਜ ਲਾ ਸਕਦੇ, ਮੈਂ ਜ਼ਰੂਰ।
ਡੇਰਾ ਬਾਬਾ ਨਾਨਕ ਦੀ ਜਿਮਨੀ ਆ ਗਈ ਆ ਜੀ, ਤੇ ਕਿਵੇਂ ਦੇਖਦੇ ਹੋ? ਤੇ ਕੈਂਡੀਡੇਟ ਦਾ ਵੀ ਕਾਫੀ ਰੌਲਾ ਆ ਜੀ, ਕੈਂਡੀਡੇਟ ਨੂੰ ਲੈ ਕੇ ਕੋਈ ਚੱਲ ਰਿਹਾ।
ਨਹੀਂ ਨਹੀਂ ਜੀ, ਇਹੋ ਜਿਹੀ ਗੱਲ ਨਹੀਂ। ਵੇਖੋ, ਪਾਰਟੀ ਨੇ ਕਲੀਅਰ ਵੀ ਆਮ ਆਦਮੀ ਪਾਰਟੀ ਤੋਂ ਜੋ ਵੀ ਹੈ ਪਾਰਟੀ ਦਾ, ਜੋ ਵੀ ਪਾਰਟੀ ਦਾ ਨੁਮਾਇੰਦਾ ਹੋਊਗਾ, ਵਧੀਆ ਚੰਗਾ ਸਤਿਕਾਰਯੋਗ ਹੋਊਗਾ, ਪਾਰਟੀ ਚੰਗਾ ਹੀ ਨੁਮਾਇੰਦਾ ਦੇਊਗਾ, ਪਾਰਟੀ ਨੂੰ ਕਹੇਗੀ, ਇੱਦਾਂ ਦੀ ਕੋਈ ਗੱਲ ਨਹੀਂ।
ਨਹੀਂ, ਚਰਚਾਵਾਂ ਚੱਲ ਜਾਂਦੀਆਂ ਜੇ ਉਧਰੋਂ ਆ ਗਿਆ, ਉਧਰੋਂ ਆ ਗਿਆ।
ਨਹੀਂ ਨਹੀਂ ਜੀ, ਉਹ ਐਵੇਂ ਗਰੁੱਪਾਂ ਕਰਾਵਾਂ ਦੀਆਂ ਫੇਕ ਸੋਸ਼ਲ ਮੀਡੀਆ ਦੀਆਂ ਚਰਚਾਵਾਂ ਕੋਈ ਆਪ ਹੀ ਕਰਾਈ ਜਾਂਦੇ ਨੇ, ਕਰੀ ਜਾਂਦੇ ਨੇ।
ਤਾਂ ਕਿਹੜਾ ਕੈਂਡੀਡੇਟ ਆ ਰਿਹਾ?
ਆਪੇ ਲੱਗ ਜਾਣਾ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਸਾਹਮਣੇ ਆ ਜਾਏਗਾ। ਸਾਡਾ ਵੀਰ ਵਿਸ਼ਾਲ ਸੋਤਾ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਵਿਸ਼ਾਲ ਵੀਰ ਨੇ ਬਹੁਤ ਵੱਡੇ ਲੈਵਲ ਤੇ ਜਿਹੜੀ ਅੱਜ ਜੁਆਇਨਿੰਗ ਕਰਾਈ ਹੈ, ਔਰ ਉਹਨਾਂ ਵੀਰਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ ਜਾਊ। ਦਿਨ ਬਰ ਦਿਨ ਅੱਜ ਜੁਆਇਨਿੰਗ ਹੋਈ ਹੈ, ਜਿੱਦਾਂ ਜਿੱਦਾਂ ਭਰਾ ਕੰਮ ਕਰਨਗੇ, ਉੱਦਾਂ ਉੱਦਾਂ ਪਾਰਟੀ ਦੇ ਅਹੁਦਿਆਂ ਨੂੰ ਮਜ਼ਬੂਤ ਕੀਤਾ ਜਾਊਗਾ ਸਾਨੂੰ।
ਕਿ ਜਿਨ੍ਹਾਂ ਨੇ ਜਦੋਂ ਵੀ ਸਾਡੀ ਜ਼ਿੰਮੇਵਾਰੀ ਲਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਦੇ ਉੱਤੇ ਤਨਦੇਹੀ ਨਾਲ ਖਰੇ ਉਤਰੇ ਹਾਂ। ਪੰਨੂ ਸਾਹਿਬ ਨੇ ਸ਼ਹਿਰ ਵਿੱਚ ਯੂਥ ਵਿੰਗ ਦੀ ਇੱਕ ਮੀਟਿੰਗ ਕਰਾਉਣ ਦਾ ਪਿਛਲੇ ਦੋ ਢਾਈ ਸਾਲਾਂ ਤੋਂ ਮਨਸੂਬਾ ਸੀਗਾ, ਪਰ ਅੱਜ ਪੰਨੂ ਸਾਹਿਬ ਦੀ ਪ੍ਰੇਰਨਾ ਸਦਕਾ ਮਾਧਵ ਬੇਦੀ, ਅਨੂਪ ਬਿੰਦਰਾ, ਸਾਡਾ ਛੱਬੀ ਵੀਰ ਅਤੇ ਵਿਸ਼ਾਲ ਸਹੋਤਾ ਨੇ ਬਹੁਤ ਤਗੜਾ ਇਕੱਠ ਕਰਕੇ ਇੱਕ ਵਾਰੀ ਫਤਿਹਗੜ੍ਹ ਚੂੜ ਚੂੜੀਆਂ ਦੇ ਵਿੱਚ ਬਹੁਤ ਤਗੜੀ ਸਿਆਸੀ ਹਲਚਲ ਲਿਆਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਨਤੀਜੇ ਹੋਰ ਵੀ ਸਾਰਥਕ ਹੋਣਗੇ। ਮਾਧਵ ਜੀ।
ਹਾਂਜੀ ਮਾਧਵ ਜੀ, ਅੱਜ ਨਵੀਂ ਜ਼ਿੰਮੇਵਾਰੀ ਮਿਲੀ ਆ ਜੀ, ਕਿਵੇਂ ਦੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਸਰਦਾਰ ਬਲਬੀਰ ਸਿੰਘ ਪੰਨੂ, ਚੇਅਰਮੈਨ ਪਨਸਪ, ਜ਼ਿਲ੍ਹਾ ਪ੍ਰਧਾਨ ਸਾਡੇ ਹਲਕਾ ਇੰਚਾਰਜ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦੇ ਕੇ ਨਵਾਜਿਆ ਤੇ ਮੈਂ ਪਾਰਟੀ ਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਪੰਨੂ ਸਾਹਿਬ ਨੂੰ ਇਹ ਭਰੋਸਾ ਦਿਵਾਉਂਦਾ ਹੈ ਕਿ ਮੈਂ ਇਹਦੇ ਲਈ ਦਿਨ ਰਾਤ ਮਿਹਨਤ ਕਰਾਂਗਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਯੂਥ ਦੇ ਸ਼ਹਿਰ ਦੇ ਕਿਸੇ ਵੀ ਕੰਮ ਲਈ ਉਹ ਮੇਰੇ ਕੋਲ ਆਉਣਗੇ, ਮੈਂ ਪੰਨੂ ਸਾਹਿਬ ਕੋਲ ਇਹਨਾਂ ਦਾ ਕੰਮ ਕਰਾਵਾਂਗਾ ਤੇ ਆਪਾਂ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਜਿਹੜੇ ਕੁਝ ਬੰਦਿਆਂ ਨੇ ਇਹਦੇ ਵਿੱਚ ਕੋਈ ਖਰਾਬੀਆਂ ਕੀਤੀਆਂ ਨੇ, ਆਪਾਂ ਉਹਨਾਂ ਨੂੰ ਛੱਡਦੇ ਹੋਏ ਆਪਾਂ ਅੱਗੇ ਤੋਂ ਸ਼ਹਿਰ ਦਾ ਵਿਕਾਸ ਕਰਾਂਗੇ। ਜਿੱਦਾਂ ਸੀਵਰੇਜ ਦੇ ਕੰਮ ਚੱਲਦੇ ਆ ਸਾਰਾ, ਆਪਾਂ ਨਸ਼ੇ ਨੂੰ ਦੂਰ ਕਰਾਂਗੇ। ਧੰਨਵਾਦ।
ਹਾਂਜੀ ਵਿਸ਼ਾਲ ਜੀ।
ਮੈਂ ਧੰਨਵਾਦ ਕਰਦਾ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ, ਜਿਨ੍ਹਾਂ ਦੇ ਸਦਕੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਮੈਨੂੰ ਇਹ ਅੱਜ ਪਾਰਟੀ ਜੁਆਇਨ ਕਰਕੇ ਬੜੀ ਖੁਸ਼ੀ ਹੋਈ ਹੈ ਕਿ ਪਹਿਲਾਂ ਮੈਂ ਗਲਤ ਪਲੇਟਫਾਰਮਾਂ ਤੇ ਚੱਲਦਾ ਰਿਹਾ ਔਰ ਅੱਜ ਮੈਂ ਸਹੀ ਦਿਸ਼ਾ ਦੇ ਵਿੱਚ, ਸਹੀ ਘਰ ਵਿੱਚ ਪਹੁੰਚਿਆ ਵਾਂ। ਔਰ ਮੈਂ ਧੰਨਵਾਦ ਕਰਦਾ ਹਾਂ ਸਾਡੇ ਸੋਨੀ ਸਾਹਿਬ ਜੀ, ਚਾਚਾ ਜੀ, ਜਿਨ੍ਹਾਂ ਨੇ ਸਰਦਾਰ ਬਲਬੀਰ ਸਿੰਘ ਪੰਨੂ ਦੇ ਚਰਨਾਂ ਵਿੱਚ ਮੈਨੂੰ ਲਾਇਆ ਔਰ ਮੈਂ ਆਸ ਦਵਾਨਾ ਹਾਂ ਉਹਨਾਂ ਨੂੰ ਕਿ ਮੈਂ ਯੂਥ ਦੇ ਵਿੱਚ ਆਪਣੇ ਆਪ ਨੂੰ ਆਪਣੇ ਆਪ ਨੂੰ ਵਰਤਾਂਗਾ ਔਰ ਵੱਧ ਤੋਂ ਵੱਧ ਅਸੀਂ ਯੂਥ ਨੂੰ ਇਨਕਰੇਜ ਕਰਾਂਗੇ, ਨਸ਼ੇ ਤੋਂ ਦੂਰ ਰਹਿਣ ਔਰ ਜੋ ਵੀ ਸ਼ਹਿਰ ਦੀ ਭਲਾਈ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਕੰਮ ਹੋਏਗਾ, ਅਸੀਂ ਸਰਦਾਰ ਬਲਬੀਰ ਸਿੰਘ ਪੰਨੂ ਕੋਲੋਂ ਉਹ ਸਾਰੇ ਕੰਮ ਕਰਾਵਾਂਗੇ। ਜੋ ਵੀ ਸਾਡੇ ਕੋਲ ਆਏਗਾ, ਅਸੀਂ ਉਹਨਾਂ ਦਾ ਕੰਮ ਕਰਵਾ ਕੇ ਦੇਵਾਂਗੇ ਔਰ ਪੂਰੀ ਇਮਾਨਦਾਰੀ ਨਾਲ ਇਸ ਸੇਵਾ ਨੂੰ ਨਿਭਾਵਾਂਗੇ। ਇੰਨਾ ਹੀ ਕਹਿੰਦਾ ਹੈ, ਧੰਨਵਾਦ।
ਠੀਕ ਹੈ ਜੀ।
ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।